ਇੱਕ ਜੱਟ ਨੇ ਜੀ ਬਾਣੀਏ ਤੋਂ ਪੈਸੇ ਲੈ ਲਏ ਉਧਾਰ 6 ਮਹੀਨਿਆਂ ਦੀ ਖਾਤਰ ਜੀ। ਮੰਨ ਲਓ ਉਹਨੇ 10,000 ਰੁਪਈਆ ਲੈ ਲਿਆ ਜੀ, ਤੇ ਉਹਨੂੰ ਸ਼ਾਹੂਕਾਰ ਕਹਿੰਦਾ ਬਈ 6 ਮਹੀਨਿਆਂ ਨੂੰ ਮੈਂ 15,000 ਰੁਪਈਆ ਲਊਂਗਾ ਤੇਥੋਂ ਵਾਪਸ। ਹਾਂ। ਚਲੋ ਉਹਨੇ ਪੈਸੇ ਲੈ ਲਏ ਜੀ, ਆਪਦੀ ਫਸਲ ਪਾਲ ਲਈ। ਜਦੋਂ ਫਸਲ ਆ ਗਈ ਤਾਂ ਉਹਨੇ ਉਹਦਾ 15,000 ਰੁਪਈਆ ਉਹਨੂੰ ਸ਼ਾਹੂਕਾਰ ਨੂੰ ਮੋੜਤਾ ਜੀ। ਸ਼ਾਹੂਕਾਰ ਨੇ ਉਹ 15,000 ਰੁਪਈਆ ਲੈ ਕੇ ਤੇ ਜੱਟ ਨੂੰ ਕਹਿੰਦਾ ਵੀ ਆਪਣਾ ਕੁਛ ਹਿਸਾਬ ਰਹਿ ਗਿਆ। ਚਲੋ ਉਹ ਜ਼ਿਮੀਂਦਾਰ ਨੇ ਕੁਛ ਕੋਈ ਗੱਲ ਗੋਲੀ ਨਾ ਵੀ ਆਪਣਾ 15,000 'ਚ ਗੱਲ ਹੋਈ ਸੀ, ਆਪਾਂ ਮੋੜਤਾ ਇਹਦਾ। ਚਲੋ ਇਸ ਤਰ੍ਹਾਂ ਅਗਲੀ ਵਾਰ ਫੇਰ ਉਹਨੂੰ ਦੁਬਾਰਾ ਜਦੋਂ ਫਸਲ ਬੀਜਣੀ ਸੀ, ਉਹਨੇ 10,000 ਰੁਪਈਆ ਲੈ ਲਿਆ ਜੀ ਸ਼ਾਹੂਕਾਰ ਤੋਂ ਤੇ ਫਸਲ ਵੱਢ ਕੇ ਫੇਰ ਉਹਦਾ ਮੋੜਤਾ ਜੀ। ਜਦੋਂ ਦੂਜੀ ਵਾਰ ਫੇਰ ਮੋੜਿਆ ਤੇ ਉਹ ਸ਼ਾਹੂਕਾਰ ਫੇਰ ਕਹਿੰਦਾ ਵੀ ਜਦੋਂ ਉਹਨੇ 15,000 ਰੁਪਈਆ ਉਹਨੂੰ ਮੋੜਤਾ, ਵੀ ਆਪਣਾ ਹਿਸਾਬ ਕਿਤਾਬ ਰਹਿ ਗਿਆ।
ਮੋੜਤਾ।
ਚਲੋ ਜ਼ਿਮੀਂਦਾਰ ਚਲਾ ਗਿਆ ਜੀ। ਇਸ ਤਰ੍ਹਾਂ 5-4 ਸਾਲ ਚੱਲਦਾ ਰਿਹਾ ਜੀ। ਉਹ ਹਰ ਵਾਰੀ ਐਂ ਹੀ ਕਹਿ ਦਿਆ ਕਰੇ ਬਈ ਆਪਣਾ ਕੁਛ ਹਿਸਾਬ ਰਹਿ ਗਿਆ।
ਬਕਾਇਆ ਕੱਢਿਆ ਕਰੇ।
ਹਾਂ, ਬਕਾਇਆ ਕੱਢ ਦਿਆ ਕਰੇ, ਜ਼ਿਮੀਂਦਾਰ ਪੈਸੇ ਪੂਰੇ ਮੋੜ ਦਿਆ ਕਰੇ। ਫਿਰ ਅਖੀਰ ਤੇ ਜਿਵੇਂ ਜ਼ਿਮੀਂਦਾਰ ਨੇ ਉਹਨੂੰ ਸ਼ਾਹੂਕਾਰ ਨੂੰ ਕਿਹਾ, ਜਦੋਂ ਉਹਨੇ ਪੈਸੇ ਮੋੜੇ ਤੇ ਵੀ ਆਪਣਾ ਹਿਸਾਬ ਰਹਿ ਗਿਆ ਕੁਛ, ਤੇ ਉਹ ਫਿਰ ਜ਼ਿਮੀਂਦਾਰ ਸ਼ਾਹੂਕਾਰ ਨੂੰ ਬੋਲਦਾ ਜੀ ਬਈ ਤੂੰ ਸ਼ਾਮ ਨੂੰ ਆਪਣੇ ਘਰੇ ਆ ਜੀਂ, ਆਪਦੀ ਬਹੀ ਖਾਤਾ ਨਾਲ ਲੈ ਆਈਂ, ਜਿੰਨਾ ਵੀ ਤੇਰਾ ਹਿਸਾਬ ਕਿਤਾਬ ਹੋਊ ਆਪਾਂ ਦੇ ਦਿਆਂਗੇ। ਠੀਕ ਆ। ਅੱਛਾ, ਚਲੋ ਇਹ ਗੱਲ ਕਹਿ ਕੇ ਉਹ ਜ਼ਿਮੀਂਦਾਰ ਇੱਕ ਢੋਲ ਵਾਲੇ ਨੂੰ ਕਹਿ ਆਇਆ ਬਈ ਸ਼ਾਮ ਨੂੰ ਤੂੰ ਸਾਡੇ ਘਰੇ ਆਈਂ, ਘੰਟਾ ਕੁ ਢੋਲ ਵਜਾਉਣਾ ਤੇ ਤੈਨੂੰ ਹਾਂ, ਮਿਹਨਤ ਦੇ ਦਿਆਂਗੇ, ਦਾਣੇ ਪਾ ਦਿਆਂਗੇ ਅਸੀਂ।
ਠੀਕ ਹੈ। ਮਿਹਨਤ ਦੇ ਦਿਆਂਗੇ।
ਤੇ ਚਲੋ ਠੀਕ ਹੈ ਜੀ। ਉਹ ਦਿੱਤੇ ਟਾਈਮ ਤੇ ਸ਼ਾਹੂਕਾਰ ਆ ਗਿਆ ਸ਼ਾਮ ਨੂੰ ਆਪਦੀਆਂ ਬਹੀ ਖਾਤੇ ਨਾਲ ਲੈ ਕੇ। ਸ਼ਾਹੂਕਾਰ ਨੇ ਸੋਚਿਆ ਵੀ ਚਲੋ ਕੁਛ ਨਾ ਕੁਛ ਤਾਂ ਦੇਣਗੇ ਹੀ, ਆਪਾਂ ਨੂੰ ਤਾਂ ਲਾਹੇ ਦਾ ਹੀ ਆ। ਉੱਧਰੋਂ ਢੋਲ ਵਾਲਾ ਆ ਗਿਆ ਜੀ। ਉਹ ਸ਼ਾਹੂਕਾਰ ਨੂੰ ਲੈ ਕੇ ਅੰਦਰ ਬੈਠਕ 'ਚ ਵੜ ਗਿਆ ਵੀ ਅਸੀਂ ਹਿਸਾਬ ਕਿਤਾਬ ਕਰਦੇ ਹਾਂ, ਤੇ ਢੋਲ ਵਾਲੇ ਨੂੰ ਕਹਿੰਦਾ ਵੀ ਤੂੰ ਬਾਹਰ ਢੋਲ ਵਜਾਉਣਾ ਘੰਟਾ।
ਸੁਣੀ ਨਾ ਬਸ।
ਕਿਸੇ ਦੀ ਗੱਲ ਨਹੀਂ ਸੁਣਨੀ। ਤੇ ਉਹਨੇ ਸ਼ਾਹੂਕਾਰ ਨੂੰ ਅੰਦਰ ਵਾੜ ਲਿਆ ਜੀ ਤੇ ਜ਼ਿਮੀਂਦਾਰ ਨੇ ਸੱਟ ਲਿਆ ਜੀ, ਗੋਡਿਆਂ ਥੱਲੇ ਲੈ ਲਿਆ ਸ਼ਾਹੂਕਾਰ ਨੂੰ ਵੀ ਤੇਰਾ ਕਿਹੜਾ ਹਿਸਾਬ ਰਹਿੰਦਾ? ਵੀ ਤੂੰ 10,000 ਰੁਪਈਆ ਮੰਨ ਲਓ ਤੇਥੋਂ ਲੈਂਦੇ ਸੀ 15 ਤੈਨੂੰ ਮੋੜਦੇ ਸੀ ਤੇ ਇਹੋ ਹੀ ਗੱਲ ਹੋਈ ਸੀ।
ਵੀ ਮੈਂ ਤਾਂ ਦੇ ਹੀ ਬੈਠਾ।
ਜਦੋਂ ਉਹਨੇ ਢਾਹ ਲਿਆ ਜੀ ਤੇ ਬਾਣੀਆ ਮਿੰਨਤਾਂ ਕਰੇ, ਹੁਣ ਰੌਲਾ ਪਾਵੇ ਬਾਹਰ, ਹੁਣ ਰੌਲਾ ਕੀ ਸੁਣਨਾ ਸੀ, ਬਾਹਰ ਢੋਲ ਵੱਜਦਾ ਸੀ। ਐਂ ਜਦੋਂ ਪੂਰੀ ਤਸੱਲੀ ਹੋ ਗਈ ਜੀ, ਬਾਣੀਆ ਛੁਡਾ ਕੇ ਸ਼ਾਹੂਕਾਰ ਤੇ ਮਸਾਂ ਆਪਦੀ ਬਹੀ ਖਾਤਾ ਲੈ ਕੇ ਭੱਜ ਗਿਆ। ਤੇ ਉੱਧਰੋਂ ਫਿਰ ਜ਼ਿਮੀਂਦਾਰ ਨੇ ਬਾਹਰ ਨਿਕਲ ਕੇ ਢੋਲ ਵਾਲੇ ਨੂੰ ਕਹਿੰਦਾ ਵੀ ਬੰਦ ਕਰ ਦੇ ਢੋਲ, ਬਸ ਕੰਮ ਹੋ ਗਿਆ।
ਇੰਨਾ ਹੀ ਕੰਮ ਸੀ।
ਇੰਨਾ ਹੀ ਕੰਮ ਸੀਗਾ। ਚਲੋ ਐਂ ਟਾਈਮ ਲੰਘੀ ਗਿਆ ਜੀ। ਇੱਕ ਦਿਨ ਕਿਤੇ ਪਿੰਡ 'ਚ ਢੋਲ ਵੱਜਦਾ ਸੀ, ਉਸੇ ਪਿੰਡ 'ਚ ਹੀ।
ਤੇ ਉਸੇ ਸ਼ਾਹੂਕਾਰ ਦਾ ਲੜਕਾ ਆਪਦੇ ਪਿਓ ਨੂੰ ਕਹਿੰਦਾ, ਸ਼ਾਹੂਕਾਰ ਨੂੰ ਕਹਿੰਦਾ ਬਈ ਲੱਗਦਾ ਪਿੰਡ 'ਚ ਕਿਸੇ ਦੇ ਵਿਆਹ ਹੈ। ਤਾਂ ਉਹ ਸ਼ਾਹੂਕਾਰ ਪਤਾ ਕਿਉਂ ਕੀ ਬੋਲਦਾ ਜੀ, ਇਹ ਪਤਾ ਨਹੀਂ ਤਾਂ ਕਿਸੇ ਦੇ ਵਿਆਹ ਹੈ ਤੇ ਪਤਾ ਨਹੀਂ ਕਿਸੇ ਸ਼ਾਹੂਕਾਰ ਦਾ ਹਿਸਾਬ ਹੁੰਦਾ, ਇਹ ਤਾਂ ਉਤਰਾ ਹੀ ਜਾਣਦਾ।
ਐਂ ਨਾ ਜਦੋਂ ਬੰਦਾ ਹਿਸਾਬ ਚੁੱਕਤਾ ਕੇਰਾਂ ਕਰਤਾ, ਫਿਰ ਜਿਹੜੇ ਬਾਹਲੇ ਚੁਸਤ ਆ ਫਿਰ ਇਹਨਾਂ ਨਾਲ ਆਏਂ ਹੁੰਦੀ ਹੁੰਦੀ ਹੈ ਨਾ।
ਜਿਹੜੇ ਬੇਈਮਾਨ, ਹਾਂ, ਜ਼ਿਆਦਾ ਮੂੰਹ ਟੱਟਦੇ ਆ ਤਾਂ ਮੱਖੀਆਂ ਹੀ ਵੜਦੀਆਂ ਨਾ।
ਲੈਣਾ ਦੇਣਾ ਤਾਂ ਇੱਕ ਵਾਰੀ ਨਿਬੜ ਜੇ ਬਹੁਤ ਹੁੰਦਾ।
ਬਹੁਤ ਹੁੰਦਾ।